ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਟੌਪ ਕਲਾਸ, ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ, ਤੇ ਇੱਕ ਗੱਭਣ ਆ ਬਾਈ ਵੈੜ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ? ਵਧੀਆ, ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਭਰਾ। ਰਿਸਪੌਂਸ ਤਾਂ ਬਾਈ ਯਾਰ ਮਾਲ ਦੀ ਕੋਈ ਦਿੱਕਤ ਆ ਥੋੜੀ ਮਾਲ, ਕਿਉਂਕਿ ਜਿਹੜੇ ਬੰਦੇ ਕੰਮ ਕਰਦੇ ਮਾਲ ਮਿਲਦਾ ਘੱਟ ਆ ਯਾਰ ਹਨਾ। ਇੱਕ ਥੋੜਾ ਜਿਹਾ ਮੌਸਮ ਗਰਮੀ ਦਾ ਥੋੜਾ ਆਪ ਵੇਖ ਕੇ ਲਈਦਾ, ਚੀਜ਼ ਉਹ ਜਿਹੀ ਲਈਦੀ ਜਿਹੜੀ ਆਉਣ ਸਾਰ ਵਿਕ ਜੀ।
ਹੂੰ ਹੂੰ
ਠੀਕ ਆ, ਮਾਲ ਆਈ ਜਾਵੇ, ਵੇਚਣ ਮੂਚਣ ਵਾਲਾ ਦਾ ਚੱਕਰ ਕੋਈ ਨਹੀਂ, ਪ੍ਰਮਾਤਮਾ ਦੀ ਕਿਰਪਾ ਵਧੀਆ ਵਿਕੀ ਜਾਂਦਾ ਯਾਰ।
ਠੀਕ ਹੈ, ਸਹੀ ਹੈ ਬਾਈ।
ਹਾਂਜੀ, ਨਾਮ ਵੀਰੇ ਅਰਸ਼ਦੀਪ ਆ, ਊਂ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਨਾਮ ਤੇ ਐਡਰੈਸ ਬੋਲ। ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਭਦੌੜ, ਸਲਾਦਪੁਰਾ ਤੇ ਇਧਰ ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੌਹੱਤਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਜਰਸੀ ਦੇ ਨੇ, ਕਿਹੜਾ ਸੂਆ ਸੂਈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਰਾਤੀ ਬਾਰਾਂ ਵਜੇ ਵੀਰੇ ਸੂਈ ਸੀ, ਬੱਚੀ ਨੂੰ ਉਹਨੇ ਜਨਮ ਦਿੱਤਾ ਤੜਕ।
ਹੂੰ ਠੀਕ ਆ। ਬੱਚੀ ਬੜੀ ਚੰਗੀ ਹੈ ਨਾ।
ਹਾਂ ਬੱਚੀ ਜੇ ਹਾਂ ਜੇਰ ਵੀਰੇ ਦੇ ਤੜਕੇ ਪ੍ਰੋਪਰ ਛੇ ਵਜੇ ਵਧੀਆ ਪੈ ਗਈ।
ਪਹਿਲਾਂ ਜੇਰ ਦਿਖਾ ਦਈਏ, ਜੇਰ ਇਹਦੀ ਆ ਆ ਪਈ ਆ ਬੱਠਲ 'ਚ, ਕੰਪਲੀਟ ਆ।
ਜੇਰ ਜੂਰ ਦਾ ਬੰਦਾ
ਬੱਚਾ ਬੱਚੀ ਦਿੱਤੀ, ਬੱਚੀ ਬਾਈ ਬੜੀ ਕਮਾਲ ਦੀ ਦਿੱਤੀ ਹੈ ਕਰਮਾਈ ਨੇ।
ਮੈਂ ਕਹਿੰਦਾ ਬਾਈ ਬਹੁਤ ਜਾਨ ਵਾਲੀ ਦਿੱਤੀ ਆ ਬੱਚੀ, ਇਹ ਨਹੀਂ ਵੀ ਕੋਈ ਫੁਟਕਲ ਜੀ ਹੋਊਗੀ, ਕੱਦ ਕੁੱਦ ਵਾਲੀ ਪੂਰੀ ਸਾਫ ਸੁਥਰੀ ਬੱਚੀ।
ਹੂੰ ਸਹੀ ਆ। ਫੇਸ ਦੇਖੀ, ਫੇਸ ਕਿੰਨਾ ਪਿਆਰਾ ਹੈ ਨਾ ਬੱਚੀ ਦਾ, ਕਿਆ ਬਾਤ।
ਹਾਂ ਬਹੁਤ ਚੰਗਾ ਬੱਚਾ ਹੈਗਾ ਤੇ ਬੱਚੀ ਆਪ ਵੀ ਬਹੁਤ ਪਿਆਰੀ ਹੈ ਬਾਈ।
ਸਹੀ ਗੱਲ। ਆਪ ਵੀ ਬੜ ਯਾਰ ਬਹੁਤ ਚੰਗੀ ਆ ਨਾ।
ਤੇ ਮੰਨ ਕੇ ਚੱਲ ਯਾਰ ਬਾਈ, ਚਲ ਵੇਚਣ ਵਾਲਾ ਤਾਂ ਵੀ ਕੁਛ ਕਹਿੰਦਾ ਹੁੰਦਾ, ਠੀਕ ਹੈ ਨਾ ਗੱਲ।
ਸਹੀ ਗੱਲ ਆ।
ਆਪਣਾ ਗੱਲਾਂ ਹੈਗਾ ਸਿੱਧੀਆਂ ਤੇ ਸਪਸ਼ਟ, ਵੇਖਣ ਵਾਲੇ ਨੂੰ ਥੋੜਾ ਰੁੱਖ ਪੁਣਾ ਜਿਹਾ ਲੱਗੂਗਾ।
ਹੂੰ ਹੂੰ
ਇੱਕ ਰਤੀ ਭਰ ਸੂਤ ਭਰ ਵੀ ਇਹ ਗਾਂ ਦੇ ਵਿੱਚ ਇੱਕ ਰੁਪਈਏ ਦਾ ਕੋਈ ਉਹ ਨਹੀਂਗਾ, ਕੋਈ ਧਾਰ ਕੋਈ ਟੇਢੀ ਹੋਵੇ ਜਾਂ ਕੁਝ ਵੀ ਹੋਵੇ।
ਠੀਕ ਆ। ਹੂੰ
ਆਨਲਾਈਨ ਬੰਦਾ ਮੰਗਾਉਂਦਾ ਜ਼ਿੰਮੇਵਾਰੀ ਹੋਊਗੀ। ਠੰਡੀ ਸੀਲ, ਮਗਰ ਵੱਛੀ ਆ, ਦੂਜਾ ਸੂਆ, ਮੂੰਹ ਮੱਥਾ, ਜੇਰ ਪੈਗੀ ਪਸ਼ੂ ਚ ਵੀਰੇ, ਆਹੀ ਕੁਛ ਹੁੰਦਾ ਯਾਰ, ਹੋਰ ਕੀ ਹੁੰਦਾ, ਠੀਕ ਹੈ ਨਾ ਗੱਲ।
ਹੂੰ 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 ਸਹੀ ਗੱਲ ਆ ਬਾਈ। ਹੂੰ
ਇੱਕ ਰੁਪਈਏ ਦਾ ਵੀ ਯਾਰ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਹੋਵਾਂਗੇ ਬੈਠ ਦਾ।
ਠੀਕ ਆ ਬਾਈ।
ਕਰ ਲੈ ਗੱਲ ਪੁੱਤ,
ਫੇਸ ਦੀ ਬਿਊਟੀ ਕਮਾਲ, ਟੋਆ ਟੋਆ ਚੰਗਾ, ਬੋਦੀ ਬਾਦੀ ਚੰਗੀ, ਸਨੱਕ ਪੁਣਾ ਬੈੜ ਦੇ ਵਿੱਚ ਫੁੱਲ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ।
ਆ ਜਾ ਆ ਜਾ ਆ ਜਾ।
ਕਿਉਂ ਬਈ ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਥੋੜੀ ਜਿਹੀ ਬੱਚੇ ਦਾ ਜ਼ਰੂਰ ਕਰਦੀ ਆ।
ਖਾਣ ਬਾਹਲਾ ਚੰਗਾ।
ਇੱਕ ਨੰਬਰ ਆ ਖਾਣਾ ਪੀਣਾ, ਠੀਕ ਆ ਨਾ, ਠੰਡੀ ਸੀਲ, ਚੋਣ ਚਵਾ, ਠੀਕ ਆ।
ਹੂੰ ਠੀਕ ਆ। ਹੂੰ ਠੀਕ ਆ।
ਮੰਨ ਕੇ ਚੱਲ ਯਾਰ ਕਿਤੇ ਹੱਥ ਧਰਾਊ ਸੌਦਾ ਨਹੀਂ, ਜਰਸੀਆਂ ਵੀਰੇ ਹੁੰਦੀਆਂ ਮੰਨ ਕੇ ਚੱਲ ਛੁੱਟ ਗਈਆਂ, ਮੇਰੀ ਹਾਈਟ ਤੋਂ ਅੰਦਾਜ਼ਾ ਮਾਰ ਲਿਓ, ਠੀਕ ਆ ਨਾ।
ਹੂੰ ਹੂੰ ਸਹੀ ਆ।
ਗਲਤ ਜਿਹਾ ਕੰਮ ਕੀਤਾ ਨਾ ਕਰਨਾ, ਠੀਕ ਆ, ਕੰਮ ਕਰਨਾ ਸਾਫ ਸੁਥਰਾ, ਠੀਕ ਆ ਨਾ।
ਹੂੰ ਸਹੀ ਆ ਬਾਈ।
ਨਾਰਮਲ ਹਾਈਟ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ।
ਹੂੰ ਠੀਕ ਆ।
ਤੇ ਚਵਾਈ ਚੂਈ ਦਾ ਥਣ ਲੇਵਾ ਤੂੰ ਦੇਖ ਹੀ ਲੈ ਬੈਠਦਾ।
ਹੂੰ ਆਰਡਰ ਕਮਾਲ ਦਾ ਬਈ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ ਦਾ ਸਾਈਜ਼ ਚੈੱਕ ਕਰਵਾਉਂਦੇ ਨੇੜ ਤੋਂ, ਬਹੁਤ ਸੋਹਣਾ ਥਣ ਲੱਗਿਆ।
ਮੈਂ ਕਹਿੰਦਾ ਬਾਈ ਚੋਣ ਚਵਾ ਇੱਕ ਨੰਬਰ ਹੋਊਗਾ
ਪਛਾਂ ਤੋਂ ਆਰਡਰ ਦੇਖੋ ਲੈ, ਕਮਾਲ ਦਾ ਬਈ, ਥਣ ਹੀ ਬੜਾ ਚੰਗਾ ਲੱਗਿਆ ਹਨਾ।
ਚੋ। ਹਾਂ ਵੀਰੇ ਇੱਕ ਨੰਬਰ, ਚਵਾਈ ਜੂ ਵੀ ਇੱਕ ਨੰਬਰ ਆ ਬਾਈ। ਤੇ ਬਾਕੀ ਆਪਾਂ ਬੱਚਾ ਲਾ ਕੇ ਦਿਖਾ ਦਿੰਦੇ ਆ ਧਾਰਾਂ ਧੂਰਾਂ ਮਾਰ ਕੇ, ਸਾਰੀਆਂ ਚੀਜ਼ਾਂ ਵੀਰੇ ਚੰਗਾ ਲੱਗਿਆ ਹੋਣਾ ਯਾਰ ਕਿ ਹੁਣ, ਠੀਕ ਆ।
ਹੂੰ ਲੈ ਮੁੱਠੀ ਵਾਲਾ ਥਣ। ਹੂੰ
ਉਹ ਇੱਕ ਇੱਕ ਨੰਬਰ ਹੋਊਗੀ, ਬੇ ਟੈਨਸ਼ਨ ਫ੍ਰੀ ਹੋ ਜੇ।
ਠੀਕ ਆ ਬਾਈ।
ਇੱਕ ਮਿੰਟ
ਹੂੰ ਲਾ ਲਾ ਬੱਚਾ ਬਾਈ, ਚਵਾਈ ਬੜੀ ਚੰਗੀ ਹੈ ਨਾ
ਬਾਈ ਯਾਰ। ਮੈਂ ਤੈਨੂੰ ਪਹਿਲਾਂ ਹੀ ਕਹਤਾ ਵੀ ਚੋਣ ਚਵਾ ਦੀ ਮੇਰੀ ਗਾਰੰਟੀ ਹੋਊਗੀ, ਠੰਡੀ ਸੀਲ ਦੀ, ਠੀਕ ਆ ਨਾ, ਜੇਰ ਜੱਪੇ ਦੀ, ਭੂਰ ਸ਼ਰਲਾ ਛਿੱਟਾ, ਗੰਢ ਮਰੋੜੀ ਤੇ ਜ਼ਿੰਮੇਵਾਰ ਹੋਵਾਂਗੇ।
ਹੂੰ ਠੀਕ ਆ। ਹੂੰ ਹੂੰ ਠੀਕ ਆ। ਬਾਹਲਾ ਚੰਗਾ ਚੋਣਾ, ਮੋਟੀ ਮੋਟੀ ਚਵਾਈ ਆ, ਮੋਟਾ ਮੋਟਾ ਥਣ ਲੱਗਿਆ, ਇੱਕ ਨੰਬਰ ਥਣ ਲੱਗਿਆ।
ਬੜਾ ਚੰਗਾ ਚੋਣੀ ਐ, ਚੰਗਾ ਝੋਨਾ ਬਾਈ।
ਹੂੰ ਸਹੀ ਗੱਲ ਆ।
ਇੱਕ ਤਾਂ ਉਹਨਾਂ ਨਾਲ ਕੋਈ ਕਹਿ ਦੇਣਾ ਉਹ ਕੰਮ ਨਹੀਂ।
ਹੂੰ ਬਾਕੀ ਸੂਈ ਸਵਾਈ ਬੱਚਾ ਮਗਰ ਵੱਛੀ ਆ ਗਈ।
ਚਾਰੇ ਥਣ ਆ ਬਾਈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਠੀਕ ਆ, ਸਟ੍ਰੇਟ ਪਈ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਪੈਰਾਂ ਦੀ ਕੱਚੀ ਨਹੀਂ, ਮਗਰ ਵੱਛੀ ਆ, ਜੇਰ ਪੈ ਗਈ, ਨਵਾਂ ਹਾਣਾ, ਇਹ ਚ ਕਿਹੜਾ ਕੋਈ ਉਹ ਆ ਯਾਰ।
ਹੂੰ ਹੂੰ ਸਹੀ ਗੱਲ ਆ ਬਈ। ਹੂੰ ਸਹੀ ਗੱਲ। ਮੁੱਲ ਕੀ ਆ ਜਾਇਜ਼ ਆ, ਖਿੱਚ ਕੇ ਦੱਸੀ ਬਾਈ।
ਮੁੱਲ ਡਾਕਟਰ ਕਰਦੇ ਤਾਂ ਆਪਾਂ ਕਿ ਚੱਲ ਫੋਨ ਤੇ ਹੁੰਨੇ ਆ, ਅੱਜ ਡਾਇਰੈਕਟ ਹੀ ਮੁੱਲ ਜਿਹਾ ਕਰਨਾ, ਜਮਾ ਜਮਾ ਵੇਚਣ ਵਾਲਾ ਜਾਇਜ਼, ਬਸ ਬਈ ਵੇਚਣੀ ਆ ਯਾਰ ਆਪਾਂ, ਉਹ ਗੱਲ ਨਹੀਂ ਮੁੜ ਕੇ ਕਹੀ ਬਾਈ ਸਵਾਦ ਲੈਣ ਜਿਹਨੂੰ ਫੋਨ ਜ਼ਿਆਦਾ ਆਉਣ ਲੱਗ ਜਾਂਦੇ ਹੈਗੇ ਬਾਈ ਮੁੱਲ ਕੀ ਕੀਤਾ ਫਲਾਨਾ ਨੇ ਕਹਣਾ।
ਠੀਕ ਆ, ਠੀਕ ਆ। ਹੂੰ ਠੀਕ ਆ।
ਮੁੱਲ ਵੀਰੇ ਹੱਥ ਜੋੜ ਕੇ ਬੇਨਤੀ ਮੈਂ ਉਨੀ ਕਰਦਾ ਹੁੰਦਾ ਜਿੰਨੇ ਰੁਪਈਏ ਦੀ ਆਪਣੀ ਚੀਜ਼ ਆ।
ਹੂੰ ਠੀਕ ਆ, ਠੀਕ ਆ।
ਮੁੱਲ ਕਰਾਉਣ ਨੂੰ ਬਾਈ ਕਰਾ ਲਾ ਸੱਤਰ, ਕਰਾ ਲਾ ਪਝੱਤਰ, ਠੀਕ ਆ, ਜਿਸ ਨੂੰ ਛਿਆਹਠ ਹਜ਼ਾਰ ਰੁਪਈਆ ਲੈਣਾ, ਛਿਆਹਠ ਹਜ਼ਾਰ ਦੀ ਵੱਛੀ ਦੇ ਜੇ, ਜ਼ਿੰਮੇਵਾਰੀ ਹੂ ਰੇਟ ਦੀ ਵੀ, ਠੀਕ ਆ ਨਾ ਗੱਲ।
ਹੂੰ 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 ਠੀਕ ਆ ਬਾਈ, ਠੀਕ ਆ। ਹੂੰ
ਇਹ ਬਾਈ ਨਗੀਨੇ ਛਿਆਹਠ ਹਜ਼ਾਰ ਚ ਮਿਲਣ ਲੱਗੇ ਤਾਂ ਬਸ ਕਰ, ਚੀਜ਼ ਆ ਬਾਈ, ਜਮਾ ਜਾਇਜ਼ ਮੁੱਲ ਆ।
ਸਹੀ ਗੱਲ ਆ ਬਾਈ। ਹੂੰ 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 ਦੁਬਾਰੇ ਕਿਹੜਾ ਫਿਰ ਇੱਕ ਹੁਣ ਹੌਲੀ ਲਈ ਬਾਈ।
ਮੁੱਲ ਕਰਾ ਲਓ ਸੱਤਰ ਪਝੱਤਰ, ਛਿਆਹਠ ਦੀ ਦੇਣੀ ਆ ਬਾਈ। ਹਾਂ
ਫੇਸ ਦੀ ਬਿਊਟੀ ਕਮਾਲ, ਕੱਦ ਬਰੀਟ ਇੱਕ ਨੰਬਰ, ਬਾਕੀ ਤੋਰਾ ਕੋਈ ਚੱਕਰ ਨਹੀਂ, ਦੁਬਾਰੇ ਚੈੱਕ ਕਰਵਾਣੇ।
ਮਾੜੀ ਹੱਟੀ
ਇੱਕ ਨੰਬਰ ਵਹਿੜ ਆ ਯਾਰ।
ਮੈਂ ਕਹਣਾ ਯਾਰ ਕਿਤੇ ਹੱਥ ਧਰਾਊ ਸੌਦਾ ਹੀ ਨਹੀਂਗਾ, ਉਹ ਜੀ ਗੱਲ ਹੀ ਨਹੀਂ, ਠੀਕ ਆ ਨਾ ਗੱਲ।
ਹੂੰ ਸਹੀ ਗੱਲ ਆ।
ਕਹਿਣਾ ਕੀ ਆ, ਕਮਾਉਣਾ ਕੀ ਆ।
ਬਾਕੀ ਮੁੱਲ ਯਾਰ ਜਮਾ ਜਾਇਜ਼ ਆ ਨਾ, ਖਿੱਚ ਕੇ ਮੁੱਲ ਰੱਖਿਆ, ਕੋਈ ਬਾਹਲਾ ਮੁੱਲ ਨਹੀਂ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ ਮੈਂ ਕਹਣਾ ਇੱਕ ਨੰਬਰ ਹੋਊ ਯਾਰ, ਘੋੜੀ ਵਰਗੀ ਪਈ ਆ, ਇਹਨੂੰ ਕੀ ਹੁੰਦਾ
ਹੂੰ ਸਹੀ ਗੱਲ, ਜਮਾ ਜਾਇਜ਼ ਮੁੱਲ ਆ ਬਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ। ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ ਜੀ?
ਵੀਰੇ। ਦੂਜਾ ਸੂਆ ਗਈ, ਦਿਨ ਮੰਨ ਕੇ ਚਲੋ ਆਪਣੇ ਤਰੀਕ ਮੁਤਾਬਕ ਅੱਠ ਨੌ ਤਰੀਕ ਦੱਸੀ ਵੀ ਆ ਬਾਈ ਯਾਰ ਆਪਾਂ ਨੂੰ, ਠੀਕ ਆ ਨਾ।
ਓਕੇ। ਹੂੰ ਠੀਕ ਆ।
ਅੱਠ ਨੌ ਤਰੀਕ ਨੂੰ ਦਿਨ ਪੂਰਿਆ, ਪਲੂਨ ਨੇ ਦੁੱਧ ਦਿੱਤਾ ਵੀਹ ਪਲੱਸ, ਕਹਿਣ ਵਾਲੀ ਗੱਲ ਨਹੀਂ ਬਾਈ।
ਹੂੰ ਠੀਕ ਆ। ਹੂੰ
ਐਤਕੀ ਪ੍ਰਮਾਤਮਾ ਰੱਖੇ ਸੁੱਖ ਬੈਗੀ ਬੈਗੀ ਨਹੀਂ, ਵੀਹ ਕਿਲੋ ਤੋਂ ਪਾਰ ਦੁੱਧ ਦੇ ਡੱਬੇ ਮਰਵਾ ਕੇ ਦੇਵਾਂਗੇ, ਠੀਕ ਹੈ ਨਾ।
ਠੀਕ ਆ। ਹੂੰ ਠੀਕ ਆ।
ਚੋਣ ਚਵਾਲ ਝੋਲ ਝਾਲ ਇੱਕ ਨੰਬਰ ਆ, ਚਾਰੇ ਥਣ ਦੇਖ ਨਿੱਖਣ ਨੂੰ।
ਹੂੰ ਬਈ ਲੈ ਬਾਈ ਬਾਹਲਾ ਯਾਰ ਚੰਗਾ ਆ।
ਦੁੱਧ ਬਾਈ ਐਤਕੀ ਤੇਈ ਚੌਵੀ ਕਿਲੋ ਖਰਾ ਦੁੱਧ ਪਾਉਣ ਵਾਲੀ ਗੱਲ ਆ, ਕਹਿਣ ਵਾਲਾ ਸੌਦਾ ਨਹੀਂ ਹੈਗਾ, ਠੀਕ ਹੈ ਨਾ ਗੱਲ।
ਹਾਂ ਹੂੰ ਸਹੀ ਆ।
ਹਜੇ ਆਈ ਆ ਗਈ, ਠੀਕ ਆ, ਇੱਕ ਨੰਬਰ ਹੋਊ ਯਾਰ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਫੁੱਲ ਕੱਦ ਆ, ਫੁੱਲ ਵਜਨ ਆ, ਠੀਕ ਹੈ ਨਾ ਗੱਲ।
ਠੀਕ ਆ। ਹੂੰ ਸਹੀ ਆ, ਸਹੀ ਆ, ਸਹੀ ਗੱਲ ਆ।
ਸਾਫ ਸੁਥਰੀ ਚਮਕ ਦਮਕ ਵਾਲੀ ਵੱਛੀ ਹੈਗੀ, ਘੋੜੀ ਵਰਗੀ ਪਈ ਹੈਗੀ।
ਹੂੰ ਹੂੰ ਸਹੀ ਗੱਲ। ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਬੜਾ ਕਮਾਲ ਦਾ, ਤੋਰਾ ਚੈੱਕ ਕਰ ਲਓ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਮੈਂ ਕਹਣਾ ਯਾਰ ਕਿਸੇ ਪਾਸੇ ਨਹੀਂ ਹੱਥ ਧਰਾਉਂਦੀ, ਕਹਿਣ ਨੂੰ ਜੋ ਮਰਜ਼ੀ ਅਗਲਾ ਕਰੀ ਜਾਵੇ।
ਹੂੰ ਸਹੀ ਗੱਲ ਆ,
ਪਲਾਈ ਪਲੂਈ ਝੋਲਾ ਝਾਲਾ ਬਾਹਲਾ ਚੰਗਾ, ਥੋੜਾ ਜਿਹਾ ਸਿਰਫ ਪੈਰਾਂ ਦਾ ਨਹੁੰ ਜ਼ਰੂਰ ਬਣਦਾ ਯਾਰ, ਉਹ ਆਪਾਂ ਦਿਖਾ ਵੀ ਦੇਵੇਂ, ਅਗਲਾ ਇੱਥੇ ਮੁੜ ਕੇ ਨਖਰੇ ਜੇ ਕਰੇ, ਠੀਕ ਹੈ ਨਾ।
ਸਹੀ ਗੱਲ ਆ, ਸਹੀ ਆ। ਹੂੰ ਠੀਕ ਆ,
ਪਰਲੇ ਪੈਰ ਦਾ ਉਹ ਵੀ ਮਾੜਾ ਜਿਹਾ ਕੱਢਣ ਵਾਲਾ, ਉਹ ਮੈਂ ਤਾਂ ਨਹੀਂ ਕੱਢਿਆ ਕਿਉਂਕਿ ਵੀਰੇ ਯਾਰ ਟਾਈਮ ਹੈ ਨਹੀਂ ਸੀਗਾ, ਤੇ ਦੂਜੀ ਗੱਲ ਗਾਂ ਗੱਭਣ ਆ ਗਈ, ਠੀਕ ਹੈ ਨਾ।
ਠੀਕ ਆ। ਹੂੰ ਸਹੀ ਗੱਲ।
ਤੇ ਇੱਕ ਨੰਬਰ ਆ ਨਖਰੇਬਾਜ਼ ਵਹਿੜ ਆ ਯਾਰ, ਸਾਫ ਸੁਥਰੀ ਹੈਗੀ, ਥੋੜਾ ਜਿਹਾ ਕ੍ਰੋਸਪਣ ਵੀ ਹੈਗਾਗਾ, ਠੀਕ ਹੈ ਨਾ।
ਹੂੰ ਸਹੀ ਗੱਲ। ਹਾਂਜੀ।
ਦੁੱਧ ਅਗਲੇ ਦੀ ਸੇਵਾ ਦਾ ਜਿੰਨਾ ਮਰਜ਼ੀ ਪਾਲਾ, ਜੇ ਹੁਣ ਇਹਨੇ ਤੇਈ ਚੌਵੀ ਕਿਲੋ ਦੁੱਧ ਨਾ ਦਿੱਤਾ ਫਿਰ ਯਾਰ ਕੰਮ ਕਰਨ ਦਾ ਫਾਇਦਾ ਕੋਈ ਨਹੀਂ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ ਆ ਬਈ। ਹੂੰ
ਇੱਕ ਨੰਬਰ ਹੋਊਗੀ, ਤੁਰਦੀ ਤਰਦੀ ਦਿਖਾ ਦੇ, ਕੋਈ ਪੈਰਾਂ ਦੀ ਕੱਚੀ ਨਹੀਂ, ਕੋਈ ਢੂਈ ਨਹੀਂ ਚੱਕਦੀ।
ਲੈ ਬਾਈ ਬਣੂਗੀ ਬਾਹਲੀ ਆ,
ਮੈਂ ਕਹਿੰਦਾ ਬਾਈ ਡਰਮ ਲਾ ਕੇ ਸੂਗੀ।
ਜਿਹੜੇ ਹਿਸਾਬ ਨਾਲ ਬੈਠ ਦੀ ਤਿਆਰੀ ਆ ਨਾ, ਜਿੱਦੇ ਮੈਂ ਕਹਿੰਦਾ ਪੂਰਾ ਪੰਡ ਵਾਲਾ ਲੇਵਾ ਹੋਊਗਾ।
ਹਾਂ, ਬੰਨ ਵਾਲੇ ਬਾਈ ਲੇਖੇ ਮਕਾ ਦਿੰਨੇ ਆ ਯਾਰ। ਹਾਂ, ਇੱਕ ਨੰਬਰ ਆਊਗਾ ਗੱਲਬਾਤ, ਬੇ ਟੈਨਸ਼ਨ ਫਰੀ ਹੋ ਜੇ ਬੰਦਾ ਯਾਰ।
ਸਹੀ ਹੂੰ
ਠੀਕ ਹੈ ਨਾ ਗੱਲ? ਖਾਣ ਪੀਣ ਬਾਕੀ ਬਹੁਤ ਚੰਗਾ ਜਾਨਵਰ ਦਾ।
ਹਾਂ, ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ।
ਖਾ ਵੀਰੇ ਹਜੇ ਨਾ ਸ਼ਹਿ ਵਰਗਾ ਚੀਪਾ ਮਾਰਿਆ ਗੱਲ ਵੱਛੀ ਨੇ ਹਜੇ ਵੀਰੇ ਯਾਰ ਬਹੁਤ ਸੋਹਣੀ ਬਣ ਕੇ ਸੂਗੀ।
ਹੂੰ ਆ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਥਣ ਬਹੁਤ ਚੰਗਾ, ਦੇਖੀ ਕਿੰਨੇ ਬਲ ਪਏ ਆ ਹਨਾ।
ਮੈਂ ਤਾਂ ਦੱਸਿਆ ਬਾਈ ਬੋਰੇ ਬੰਨ ਨੇ ਲੇਵੇ ਨੂੰ ਪਹਿਲਾਂ, ਹੁਣ ਐ ਥੋੜੀ ਸੂਣਾ ਯਾਰ ਇਹਨੇ, ਇਦੋਂ ਤਿੱਗਣਾ ਲੇਵਾ ਲਾ ਕੇ ਸੂਣਾਗਾ, ਉਦਣ ਮੁੱਲ ਹੋਰ ਹੋਊਗਾ।
ਹੂੰ ਲੈ ਸਹੀ ਗੱਲ ਆ। ਹੂੰ ਠੀਕ ਆ।
ਠੀਕ ਹੈ ਨਾ ਗੱਲ? ਅੱਜ ਗੱਲਬਾਤ ਹੋਰ ਹੋਊਗੀ।
ਅੱਜ ਕੀ ਮੁੱਲ ਫਿਰ?
ਅੱਜ ਮੁੱਲ ਡਾਕਟਰ ਯਾਰ ਸਹੀ ਮੰਨੇ ਦਾ ਆਪਾਂ ਫੋਨ ਤੇ ਹੀ ਕਰਾਂਗੇ।
ਜੈ ਜੀ ਹੋ।
ਹਾਂ, ਮੁੱਲ ਕਰੂੰਗਾ ਜਾਇਜ਼, ਜੇ ਕੋਈ ਪੰਜ ਚਾਰ ਦਿਨ ਆਪਾਂ ਵੀਰ ਮੇਰਾ ਸਾਂਭ ਲੂਗਾ ਤਾਂ ਦੋ ਰੁਪਏ ਬੰਦਾ ਵੇਚਣ ਵਾਲਾ ਬੰਦਾ ਵੀ ਰੋਟੀ ਖਾ ਲੂਗਾ ਬੈਠ ਚੋਂ।
ਠੀਕ ਆ। ਹੂੰ
ਠੀਕ ਹੈ ਨਾ ਗੱਲ?
ਠੀਕ ਆ ਬਾਈ।
ਤਾਂ ਕਰਕੇ ਨਾ ਮੁੱਲ ਕਰੂੰਗਾ ਫੋਨ ਤੇ, ਬਾਕੀ ਜਿੱਦਣ ਮੱਛੀ ਤਿਆਰ ਹੋਊਗੀ ਦੱਸੂਗੀ।
ਹੂੰ ਠੀਕ ਆ। ਹੂੰ
ਨਾੜਾ ਨੂੜਾ ਦਿਖਾ ਯਾਰ, ਆਹ ਚੀਜ਼ਾਂ ਲੱਗਣਗੀਆਂ ਯਾਰ ਗਾਂ ਨੂੰ। ਠੀਕ ਹੈ ਨਾ ਗੱਲ?
ਜਮਾ ਜਮਾ ਜਾਇਜ਼ ਮੁੱਲ ਹੋ, ਬਾਹਲਾ ਮੁੱਲ ਨਹੀਂ ਹੋਣਾ। ਮੁੱਲ ਬਾਈ ਦੇ ਵੈਸੇ ਜਮਾ ਹੀ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖ।
ਆਪਾਂ ਵੇਚਣ ਵਾਲਾ ਕੰਮ ਹੁੰਦਾ, ਹਰ ਰੋਜ਼ ਵੀਡੀਓ ਡਾਊਨਲੋਡ ਕਰੀਦਾ, ਹਰ ਰੋਜ਼ ਮਾਲ ਵੇਚੀਦਾ।
ਹੂੰ ਸਹੀ ਗੱਲ ਆ,
ਠੀਕ ਹੈ ਨਾ ਗੱਲ? ਬਾਕੀ ਮੁੱਲ ਲਾਏ ਤੇ ਵੀਰੇ ਚੀਜ਼ ਬਣਨੀ, ਆਪਾਂ ਵੀ ਮੁੱਲ ਹੀ ਲਾ ਕੇ ਲਈ ਹੋਣੀ ਹੈਗੀ। ਠੀਕ ਹੈ ਨਾ ਗੱਲ?
ਸਹੀ ਗੱਲ ਆ ਬਾਈ। ਹੂੰ
ਨਹੀਂ ਅੱਜ ਕੱਲ ਪਚਵੰਜਾ ਸੱਠ ਸੱਤਰ ਹਜ਼ਾਰ ਦਾ ਭੇਡਾਂ ਵਿਕੀ ਜਾਂਦੀਆਂ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।